ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਬੇਅੰਤ ਸਿੰਘ, ਬਾਬਾ ਸੁਖਦੇਵ ਸਿੰਘ, ਹੇਮਕੁੰਟ ਲੰਗਰਾਂ ਵਾਲੇ, ਨਿਰਮਲ ਡੇਰਾ ਬੇਰ ਕਲਾਂ, ਨੇੜੇ ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲੋਕ ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਆਪਣੇ ਬੱਚੇ ਬੱਚਿਆਂ ਦੇ ਵਿਆਹ ਨਹੀਂ ਕਰ ਸਕਦੇ, ਉਹਨਾਂ ਵਾਸਤੇ ਦਾਸਾਂ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਜੀ, ਜਿਸ ਨੂੰ ਆਪ ਜੀ ਪ੍ਰਵਾਨ ਕਰਿਓ। ਉਹਦੇ ਬੱਚੇ ਬੱਚਿਆਂ ਦੇ ਵਿਆਹ ਕਰਾਂਗੇ। ਉਹਨਾਂ ਨੇ ਅੰਗੇਜਮੈਂਟ ਆਪ ਕਰਨੀ ਹੋਊਗੀ, ਉਹਨਾਂ ਦੇ ਬੱਚੇ ਬੱਚੇ ਦੇ ਵਿਆਹ ਕੀਤੇ ਜਾਣਗੇ। ਜਿਹੜੇ ਲੋੜਵੰਦ ਪਰਿਵਾਰ ਨੇ, ਜਿਹੜੇ ਹੜ੍ਹਾਂ ਦੀ ਮਾਰ ਚ ਆਏ ਨੇ, ਜਿਹੜੇ ਆਪ ਬੱਚਿਆਂ ਨੂੰ ਵਿਆਹ ਨਹੀਂ ਸਕਦੇ, ਉਹਦੇ ਬੱਚਿਆਂ ਦੇ ਦਾਸਾਂ ਵੱਲੋਂ, ਸਥਾਨ ਵੱਲੋਂ ਵਿਆਹ ਕੀਤੇ ਜਾਣਗੇ ਜੀ। ਇਹ ਸੇਵਾ ਦਾਸਾਂ ਵੱਲੋਂ ਪ੍ਰਵਾਨ ਕਰਿਓ ਜੀ। ਉਹਨੂੰ ਲੋੜੀਂਦਾ ਦਾਜ ਦਾ ਸਮਾਨ ਬਿਨਾਂ ਸੋਨੇ ਤੋਂ ਦਿੱਤਾ ਜਾਵੇਗਾ ਜੀ। ਤੇ ਦਿਨ ਫਿਰ ਆਪਾਂ ਅ, ਨਿਯਤ ਕਰ ਲਾਂਗੇ, ਮਿੱਥ ਲਵਾਂਗੇ, ਜਿੱਥੇ ਸੰਗਤ ਦਾ ਹੁਕਮ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਬੇਅੰਤ ਸਿੰਘ, ਬਾਬਾ ਸੁਖਦੇਵ ਸਿੰਘ, ਹੇਮਕੁੰਟ ਲੰਗਰਾਂ ਵਾਲੇ, ਨਿਰਮਲ ਡੇਰਾ ਬੇਰ ਕਲਾਂ, ਨੇੜੇ ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲੋਕ ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਆਪਣੇ ਬੱਚੇ ਬੱਚਿਆਂ ਦੇ ਵਿਆਹ ਨਹੀਂ ਕਰ ਸਕਦੇ, ਉਹਨਾਂ ਵਾਸਤੇ ਦਾਸਾਂ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਜੀ, ਜਿਸ ਨੂੰ ਆਪ ਜੀ ਪ੍ਰਵਾਨ ਕਰਿਓ। ਉਹਦੇ ਬੱਚੇ ਬੱਚਿਆਂ ਦੇ ਵਿਆਹ ਕਰਾਂਗੇ। ਉਹਨਾਂ ਨੇ ਅੰਗੇਜਮੈਂਟ ਆਪ ਕਰਨੀ ਹੋਊਗੀ, ਉਹਨਾਂ ਦੇ ਬੱਚੇ ਬੱਚੇ ਦੇ ਵਿਆਹ ਕੀਤੇ ਜਾਣਗੇ। ਜਿਹੜੇ ਲੋੜਵੰਦ ਪਰਿਵਾਰ ਨੇ, ਜਿਹੜੇ ਹੜ੍ਹਾਂ ਦੀ ਮਾਰ ਚ ਆਏ ਨੇ, ਜਿਹੜੇ ਆਪ ਬੱਚਿਆਂ ਨੂੰ ਵਿਆਹ ਨਹੀਂ ਸਕਦੇ, ਉਹਦੇ ਬੱਚਿਆਂ ਦੇ ਦਾਸਾਂ ਵੱਲੋਂ, ਸਥਾਨ ਵੱਲੋਂ ਵਿਆਹ ਕੀਤੇ ਜਾਣਗੇ ਜੀ। ਇਹ ਸੇਵਾ ਦਾਸਾਂ ਵੱਲੋਂ ਪ੍ਰਵਾਨ ਕਰਿਓ ਜੀ। ਉਹਨੂੰ ਲੋੜੀਂਦਾ ਦਾਜ ਦਾ ਸਮਾਨ ਬਿਨਾਂ ਸੋਨੇ ਤੋਂ ਦਿੱਤਾ ਜਾਵੇਗਾ ਜੀ। ਤੇ ਦਿਨ ਫਿਰ ਆਪਾਂ ਅ, ਨਿਯਤ ਕਰ ਲਾਂਗੇ, ਮਿੱਥ ਲਵਾਂਗੇ, ਜਿੱਥੇ ਸੰਗਤ ਦਾ ਹੁਕਮ ਹੋਵੇ।